Akal Takht ਸਾਹਿਬ ਦਾ ਸੰਦੇਸ਼ ਵਰਸਸ ਪੂਰੀ ਦੀ ਪੂਰੀ ਸਟੇਟ ਜਿਹੜੀ ਇਹ ਨਹੀਂ ਚਾਹੁੰਦੀ ਕਿ Akali Dal ਮੁੜ ਜਿਹੜਾ ਹੈਗਾ ਇਹ ਦੁਬਾਰਾ Akal Takht ਸਾਹਿਬ ਵੱਲ ਮੁਖ ਕਰੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਫੈਸਲੇ ਜਿਹੜੇ ਨੇ ਜਿਹੜੇ ਧਾਰਮਿਕ ਸੀ ਉਹ ਤੇ ਮੰਨ ਲਏ ਗਏ, ਈਵਨ ਕਿ ਜਿਹੜੀ ਅਰਦਾਸ ਵੀ ਹੈ ਉਹ ਵੀ ਅੱਧੀ ਅਧੂਰੀ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਪੂਰੇ ਫੈਸਲੇ ਹੀ ਨਹੀਂ ਮੰਨੇ, ਪੂਰੀ ਤਨਖਾਹ ਹੀ ਨਹੀਂ ਮੰਨੀ, ਤੇ ਫਿਰ ਅਰਦਾਸ ਕਿਵੇਂ ਉਹਨਾਂ ਦੀ ਜਿਹੜੀ ਸੰਪੂਰਨ ਹੋਵੇਗੀ?
ਸੋ ਪੰਜ ਹੁਕਮ ਨੇ ਜਿਹੜੇ ਨਹੀਂ ਮੰਨੇ ਗਏ, ਸਿਰਫ ਇੱਕ ਜਿਹੜਾ ਹੈਗਾ ਵੀ ਉਹਨਾਂ ਨੇ ਧਾਰਮਿਕ ਸਜ਼ਾ ਜਿਹੜੀ ਉਹ ਮੰਨੀ ਹੋਈ ਹੈ।
ਜੀ ਜੀ ਹੂੰ
ਸੋ ਸਪਸ਼ਟ ਰੂਪ ਵਿੱਚ ਹੁਣ ਕੋਈ ਜਾਣੇ ਅਣਜਾਣੇ ਨਹੀਂ, Akali Dal ਦੀ ਲੀਡਰਸ਼ਿਪ ਮਿੱਥ ਕੇ, ਜਾਣਬੁੱਝ ਕੇ ਔਰ ਆਪਣੀ ਹੈਂਕੜ ਤੇ ਚੌਧਰ ਨੂੰ ਜਿਹੜਾ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ Akal Takht ਤੋਂ ਸੁਪਰੀਮ ਰੱਖਣ ਦੀ ਜਿਹੜੀ ਜਿੱਦ ਵਿੱਚ ਆ, ਜਿਹੜੀ Akali Dal ਆਪਣੇ ਜਾਲ ਵਿੱਚ ਆਪ ਹੀ ਫਸਦਾ ਜਾ ਰਿਹਾ।
ਹੂੰ ਹੂੰ
Akal Takht ਸਾਹਿਬ ਨੂੰ ਉਹ ਲਿਖਤੀ ਤੌਰ ਤੇ ਦਿੰਦਾ ਵੀ ਜੇ ਅਸੀਂ ਧਾਰਮਿਕ ਹੁਕਮ ਮੰਨਦੇ ਹਾਂ ਤਾਂ ਸਾਡੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਬੰਦ ਹੋ ਸਕਦੀ ਆ, ਜਿਹੜਾ ਚੋਣ ਕਮਿਸ਼ਨ ਸਾਡੀ ਰਜਿਸਟ੍ਰੇਸ਼ਨ ਬੰਦ ਕਰ ਦਿੰਦਾ ਹੈ ਨਾ, ਇਹੀ ਆ।
ਹੂੰ ਹੂੰ ਜੀ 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 ਇਦਾਂ ਹੀ ਹੈ।
It means we Akali Dal ਧਰਮ ਦਾ ਕੁੰਡਾ ਨਹੀਂ ਰੱਖਣਾ ਚਾਹੁੰਦਾ।
ਹੂੰ
ਹਰਿਆਣੇ 'ਚ ਜਾ ਕੇ ਕਹਿੰਦਾ ਸਾਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਦਿਓ।
ਹੂੰ
ਰਾਜਨੀਤੀਵਾਨ ਧਰਮ ਵਿੱਚ ਦਖਲ ਦੇਣਾ ਚਾਹੁੰਦੇ ਆ, ਪਰ ਧਰਮ ਦਾ ਦਖਲ ਆਪਣੇ ਤੇ ਨਹੀਂ ਹੋਣ ਦੇਣਾ ਚਾਹੁੰਦੇ।
ਹੂੰ
ਅਸੀਂ ਵਾਰ-ਵਾਰ ਕਹਿੰਦੇ ਆ ਵੀ ਤਿੰਨ ਬੰਦਿਆਂ ਨੇ Akali Dal ਡੋਬਿਆ, ਬਰਜਿੰਦਰ ਸਿੰਘ ਹਮਦਰਦ ਨੇ, ਹਰਚਰਨ ਬੈਂਸ ਨੇ ਤੇ ਦਲਜੀਤ ਸਿੰਘ ਚੀਮਾ ਨੇ।
ਹੂੰ
ਪ੍ਰਧਾਨ ਮੰਤਰੀ ਉੱਥੇ ਮੰਦਿਰ ਵਿੱਚ ਜਾ ਕੇ ਪੁਜਾਰੀਆਂ ਵਾਂਗ ਪੂਜਾ ਕਰਦਾ, ਉਹਨੂੰ ਤਾਂ ਕੋਈ ਚੋਣ ਕਮਿਸ਼ਨ ਨਹੀਂ ਪੁੱਛਦਾ, ਹਨਾ।
ਹੂੰ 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 ਜੀ ਜੀ ਜੀ
ਜੇ ਦੇਸ਼ ਦਾ ਪ੍ਰਧਾਨ, ਹੁਣ ਉਹ ਸਾਰੇ ਪੁਜਾਰੀ ਬਾਹਰ ਕੱਢ ਦਿੱਤੇ ਗਏ, ਚਾਰੇ ਜਿਹੜੇ ਉਹਨਾਂ ਦੇ ਉਹਨੇ ਮੁਖੀ ਨੇ ਆਚਾਰੀਆ ਉਹ ਬਾਹਰ ਕੱਢ ਦਿੱਤੇ ਗਏ।
ਹੂੰ ਹੂੰ ਜੀ ਜੀ ਹੂੰ
ਪ੍ਰਧਾਨ ਮੰਤਰੀ ਐਜ਼ ਏ ਪੰਡਤ ਜਾਂ ਐਜ਼ ਏ ਜਿਹੜਾ ਮੰਦਰ ਦਾ ਮੁਖੀ ਹੁੰਦਾ ਉਹਦੇ ਉਹਦੇ ਤੇ ਉਹ ਉਹ ਕਰਦਾ ਤੇ ਉਹਨੂੰ ਕੋਈ ਚੋਣ ਕਮਿਸ਼ਨ ਦਾ ਨਹੀਂ।
ਹੂੰ ਜੀ ਜੀ ਹੂੰ
ਤੁਸੀਂ ਕਾਹਤੋਂ ਡਰ ਰਹੇ ਹੋ, ਹਨਾ?
ਹੂੰ ਹੂੰ
ਉਹਨਾਂ ਨੂੰ ਲੱਗਦਾ ਵੀ Jathedar ਅਨਪੜ੍ਹ ਨੇ, ਇਹਨਾਂ ਨੂੰ ਅੰਗਰੇਜ਼ੀ ਵਿੱਚ ਚਿੱਠੀਆਂ ਜਿਹੀਆਂ ਲਿਖ ਕੇ ਡਰਾ ਡਰੂ ਲਓ, ਜਾਂ ਪਿੱਛੋਂ ਜਿੱਦਾਂ ਵਿਰਸਾ ਸਿੰਘ ਵਲਟੋਹੇ ਵਰਗੇ ਆ ਉਹਦੇ ਘਰ ਗਏ ਸੀ Jathedar ਸਾਹਿਬ ਦੇ, ਧਮਕੀ ਦੇ ਕੇ ਆਏ ਆ। ਸੋ ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਲੋਕਾਂ ਦੀ ਸਰਕਾਰ ਨਹੀਂ ਹੈਗੀ ਹੁਣ। ਇਹ ਸਰਕਾਰ ਨਾ ਹੋਣ ਦੇ ਬਾਵਜੂਦ ਕਿੰਨੇ ਨੀਵੇਂ ਡਿੱਗੇ ਆ, ਕਿੰਨੀ ਅਸ਼ਲੀਲਤਾ ਭਰੀਆਂ ਜਿਹੜੀਆਂ ਜਿਹੜੇ ਦੋਸ਼ ਆ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ ਗਏ ਆ। ਜਦੋਂ ਇਹਨਾਂ ਦੀ ਸਰਕਾਰ ਹੁੰਦੀ ਹੋਊਗੀ ਇਹ ਕਿੰਨੇ ਨੀਵੇਂ ਡਿੱਗਦੇ ਹੋਣਗੇ ਔਰ ਕਿੰਨੀਆਂ ਧਮਕੀਆਂ ਪੁਲਿਸ ਰਾਹੀਂ ਜਾਂ ਇੰਟੈਲੀਜੈਂਸ ਰਾਹੀਂ ਜਥੇਦਾਰਾਂ ਨੂੰ ਦਵਾਉਂਦੇ ਹੋਣਗੇ।
ਕੀ ਸਰਦਾਰ ਅਵਤਾਰ ਸਿੰਘ ਜੀ, Akali Dal ਜਿਹੜਾ ਹੈਗਾ ਏ Akal Takht ਸਾਹਿਬ ਦੇ ਆਦੇਸ਼ਾਂ ਤੋਂ ਭਗੌੜਾ ਹੋ ਚੁੱਕਾ ਹੈ? ਇਹ ਇੱਕ ਵੱਡਾ ਸਵਾਲ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਿਹਾ ਹੈ ਔਰ ਸਿੱਖ ਚਿੰਤਕਾਂ ਦੇ ਵਿੱਚ ਵੀ ਇਹ ਇੱਕ ਵੱਡੀ ਇੱਕ ਤਰ੍ਹਾਂ ਦੀ ਚਰਚਾ ਜਿਹੜੀ ਚੱਲ ਰਹੀ ਹੈ, ਜਾਂ ਕਿਤੇ ਨਾ ਕਿਤੇ ਉੱਪਰੋਂ ਸਟੇਟ ਦਾ ਪ੍ਰੈਸ਼ਰ ਇਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈਗਾ ਹੈ ਕਿ Akal Takht ਸਾਹਿਬ ਦਾ ਸੰਦੇਸ਼ ਵਰਸਸ ਪੂਰੀ ਦੀ ਪੂਰੀ ਸਟੇਟ ਜਿਹੜੀ ਇਹ ਨਹੀਂ ਚਾਹੁੰਦੀ ਕਿ Akali Dal ਮੁੜ ਜਿਹੜਾ ਹੈਗਾ ਇਹ ਦੁਬਾਰਾ Akal Takht ਸਾਹਿਬ ਵੱਲ ਮੁਖ ਕਰੇ, ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਫੈਸਲੇ ਜਿਹੜੇ ਨੇ ਜਿਹੜੇ ਧਾਰਮਿਕ ਸੀ ਉਹ ਤੇ ਮੰਨ ਲਏ ਗਏ, ਈਵਨ ਕਿ ਜਿਹੜੀ ਅਰਦਾਸ ਵੀ ਹੈ ਉਹ ਵੀ ਅੱਧੀ ਅਧੂਰੀ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਪੂਰੇ ਫੈਸਲੇ ਹੀ ਨਹੀਂ ਮੰਨੇ, ਪੂਰੀ ਤਨਖਾਹ ਹੀ ਨਹੀਂ ਮੰਨੀ, ਤੇ ਫਿਰ ਅਰਦਾਸ ਕਿਵੇਂ ਉਹਨਾਂ ਦੀ ਜਿਹੜੀ ਸੰਪੂਰਨ ਹੋਵੇਗੀ? ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ ਸੋ Akali Dal ਭਗੌੜਾ ਹੈ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਆ ਉਹਨਾਂ ਤੋਂ। ਸੋ ਇੱਕ ਸਿਰਫ ਉਹਨਾਂ ਨੇ ਆਪਣੇ ਜਿਹੜੀ ਬਰਤਨ ਸਾਫ਼ ਕਰਨ ਦੀ ਆ ਜਿਹੜੀ ਧਾਰਮਿਕ ਸਜ਼ਾ ਸਿਰਫ ਉਹ ਪੂਰੀ ਕਰੀ ਆ। ਨਾ ਤਾਂ ਹਲੇ ਤੱਕ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਇਆ, ਨਾ ਹੀ ਸੱਤ ਮੈਂਬਰੀ ਕਮੇਟੀ ਆ ਜਿਹੜੀ ਉਹਦਾ ਕੋਈ ਵੀ ਥਾਂ ਟਿਕਾਣਾ ਪਤਾ ਲੱਗਿਆ। ਹਲੇ ਤੱਕ ਤੁਸੀਂ ਦੇਖੋ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਨੇ ਵੀ ਆਪਣਾ ਜਿਹੜਾ ਦੁਬਾਰੇ ਦੇਣਾ ਸੀ ਵਰਸ਼ਨ ਉਹ ਵੀ ਨਹੀਂ ਆਇਆ, ਹਨਾ।
ਉਹ ਵੀ ਨਹੀਂ ਦਿੱਤਾ ਹੈਗਾ,
ਤੇ ਨਾ ਹੀ ਸਿਰਸੇ ਵਾਲੇ ਸਾਧ ਦੀ ਜਿਹੜੀ ਚਿੱਠੀ ਰਿਲੀਜ਼ ਕਰਨੀ ਸੀ ਵੀ ਉਹਨੇ ਉਹਨੇ ਕਰੀ ਸੀ, ਉਹ ਵੀ ਹੁਕਮਾਂ ਵਿੱਚ ਸੀ, ਉਹ ਵੀ ਨਹੀਂ ਆਇਆ।
ਹੂੰ ਹੂੰ ਬਿਲਕੁਲ
ਸੋ ਪੰਜ ਹੁਕਮ ਨੇ ਜਿਹੜੇ ਨਹੀਂ ਮੰਨੇ ਗਏ, ਸਿਰਫ ਇੱਕ ਜਿਹੜਾ ਹੈਗਾ ਵੀ ਉਹਨਾਂ ਨੇ ਧਾਰਮਿਕ ਸਜ਼ਾ ਜਿਹੜੀ ਉਹ ਮੰਨੀ ਹੋਈ ਹੈ।
ਜੀ ਜੀ ਹੂੰ
ਸੋ ਸਪਸ਼ਟ ਰੂਪ ਵਿੱਚ ਹੁਣ ਕੋਈ ਜਾਣੇ ਅਣਜਾਣੇ ਨਹੀਂ, Akali Dal ਦੀ ਲੀਡਰਸ਼ਿਪ ਮਿੱਥ ਕੇ, ਜਾਣਬੁੱਝ ਕੇ ਔਰ ਆਪਣੀ ਹੈਂਕੜ ਤੇ ਚੌਧਰ ਨੂੰ ਜਿਹੜਾ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ Akal Takht ਤੋਂ ਸੁਪਰੀਮ ਰੱਖਣ ਦੀ ਜਿਹੜੀ ਜਿੱਦ ਵਿੱਚ ਆ ਜਿਹੜੀ Akal Takht ਸਾਹਿਬ ਦੇ ਹੁਕਮਨਾਮਿਆਂ ਤੋਂ ਜਿਹੜੀ ਭੱਜ ਰਹੀ ਆ।
ਹੂੰ ਹੂੰ
ਸੋ ਇੱਕ ਸੀਨੀਅਰ ਪੱਤਰਕਾਰ ਆ ਰਿਤੇਸ਼ ਲੱਖੀ, ਉਹਨਾਂ ਨੇ ਪਿਛਲੇ ਦਿਨੀ ਨਿਊਜ਼ ਸਟੋਰੀ ਕਰੀ ਆ।
ਹੂੰ
ਉਹਨਾਂ ਨੇ ਕਿਹਾ ਹੈਗਾ ਵੀ ਬੁਰਛਾਗਰਦੀ ਦੀ ਨੋਕ ਤੇ Akal Takht ਦੇ ਹੁਕਮ ਛਿੱਕੇ ਤੇ ਟੰਗਾਂਗੇ ਠੋਕ ਕੇ।
ਹੂੰ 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 ਜੀ ਜੀ
ਸੋ ਉਹਨਾਂ ਨੇ ਇਹ ਸਟੋਰੀ ਲਾਈ ਹੈਗੀ ਆ ਵੀ ਇਹ ਇਹ ਬਿਲਕੁਲ ਇਸੇ ਤਰ੍ਹਾਂ ਦੀ ਬੁਰਛਾਗਰਦੀ ਉੱਨੀ ਸੌ ਚੁਰਾਨਵੇਂ ਚ ਹੋਈ ਜਦੋਂ ਪ੍ਰੋਫੈਸਰ ਮਨਜੀਤ ਸਿੰਘ ਦਾ ਇੱਕ ਤਰ੍ਹਾਂ ਨਾਲ ਕਤਲ ਹੀ ਕਰ ਦਿੱਤਾ ਜਾਣਾ ਸੀ।
ਹੂੰ
ਉਹ ਤੋਂ ਬਾਅਦ ਭਾਈ ਰਣਜੀਤ ਸਿੰਘ ਨਾਲ ਹੋਈ ਇਸ ਤਰ੍ਹਾਂ ਦੀ, ਤੇ ਉਹੋ ਹੀ ਜਿਸ ਰਸਤੇ ਤੇ ਅਕਾਲੀ ਲੀਡਰਸ਼ਿਪ ਚੱਲੀ ਹੋਈ ਆ ਵੀ ਸਨ ਅਸੀਂ Akal Takht ਦੇ ਅੱਗੇ ਕੋਈ ਸਮਰਪਿਤ ਨਹੀਂ, ਸਿਰਫ ਗੱਲਾਂ ਬਾਤਾਂ ਰਾਹੀਂ ਅਸੀਂ ਸਮਰਪਿਤ ਹੈਗੇ ਹਾਂ।
ਹੂੰ ਜੀ ਹੂੰ ਹੂੰ
ਸਿਧਾਂਤਕ ਤੌਰ ਤੇ ਕੋਈ ਵੀ ਹੁਕਮ ਆ ਜਿਹੜਾ ਨਹੀਂ ਮੰਨਿਆ ਗਿਆ, ਨਾ ਸੱਤ ਮੈਂਬਰੀ ਕਮੇਟੀ ਬਣਾ ਕੇ Akali Dal ਦੀ ਪੁਨਰ ਸੰਗਠਨ ਲਈ ਗੱਲ ਕੀਤੀ ਗਈ ਹੈ।
ਜੀ
ਹਾਲੇ ਤੱਕ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੈਗਾ ਅਸਤੀਫਾ ਜਿਹੜਾ ਉਹਨੂੰ ਕਾਨੂੰਨੀ ਅੜਚਣਾ ਦਾ ਰੌਲਾ ਪਾ ਕੇ ਜਿਹੜਾ ਨਹੀਂ ਮੰਨਿਆ ਜਾ ਰਿਹਾ। ਸੋ ਸਾਡੀ ਇਹ ਸੂਚਨਾ ਹੈ ਵੀ ਉਹ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਰੱਖਣਾ ਚਾਹੁੰਦੇ ਆ, ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਵੀ Akali Dal ਤੋਂ ਵੱਖ ਨਹੀਂ ਕਰਨਾ ਚਾਹੁੰਦੇ।
ਜੀ
ਇਸੇ ਢਾਂਚੇ ਨੂੰ ਹੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਰਹਿਣ ਨਾਲ ਹੀ ਜਿਹੜੀ ਹੈਗੀ ਆ ਜਿਹੜੇ ਇਸ ਸਮੁੱਚੀ ਲੀਡਰਸ਼ਿਪ ਦਾ ਜਿਹੜਾ ਦਾਲ ਮੰਡਾ ਤੇ ਰੋਟੀ ਪਾਣੀ ਆ ਉਹ ਚੱਲਦਾ ਹੈਗਾ।
ਹੂੰ
ਸੋ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ, Akali Dal ਸਪਸ਼ਟ ਰੂਪ ਵਿੱਚ ਆ ਜਿਹੜਾ Akal Takht ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਭਗੌੜਾ ਹੋ ਗਿਆ।
ਹੂੰ
ਹੁਣ ਤਖਤ ਸਾਹਿਬ ਦੇ ਇਸ ਤੋਂ ਕੀ ਫੈਸਲਾ ਆਉਂਦਾ ਉਹ ਅਗਲੇ ਦਿਨਾਂ 'ਚ ਪਤਾ ਲੱਗੂਗਾ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਇੱਕ ਟੈਸਟਿੰਗ ਪੀਰੀਅਡ ਆਪਾਂ ਕਹਿ ਸਕਦੇ ਹਾਂ ਕਿ ਉਹ ਵੀ ਰਹੇਗਾ। ਦੂਜੇ ਬੰਨੇ ਸਰਦਾਰ ਦਲਜੀਤ ਸਿੰਘ ਚੀਮਾ ਹੋਣਾ ਦੀਆਂ ਵੱਖ-ਵੱਖ ਤਕਰੀਬਨ ਬਹੁਤ ਸਾਰੇ ਟੀਵੀ ਚੈਨਲਸ ਦੇ ਉੱਤੇ ਜਾਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਜਿਹੜੀਆਂ ਨੇ ਇੰਟਰਵਿਊਜ਼ ਆ ਰਹੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਉਹਦੇ ਚੋਂ ਕਿਹੜੀ ਨੀਤੀ ਜਿਹੜੀ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ? ਕਿਤੇ ਨਾ ਕਿਤੇ ਜਿੱਦਾਂ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਗੱਲ ਕਰਕੇ ਆਏ, ਉਹਦੇ ਬਾਰੇ ਵੀ ਕੁਝ ਆ ਰਿਹਾ ਹੈਗਾ ਵੀ ਬਹੁਤ ਸਾਰੀਆਂ ਲੀਗਲ ਕੰਪਲਸ਼ਨਸ ਹੈਗੀਆਂ ਨੇ, ਜਾਂ ਇਸ ਤਰ੍ਹਾਂ ਦਾ ਇੱਕ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਇਹਦੇ ਕਰਕੇ, ਜਾਂ ਕਿਹੜੀਆਂ ਨੀਤੀਆਂ ਉਹ ਜਿਹੜੀਆਂ ਇੱਥੋਂ ਸਪਸ਼ਟ ਕਰ ਰਹੇ ਨੇ?
Akali Dal ਆਪਣੇ ਜਾਲ ਵਿੱਚ ਆਪ ਹੀ ਫਸਦਾ ਜਾ ਰਿਹਾ ਹੈ।
Akal Takht ਸਾਹਿਬ ਨੂੰ ਉਹ ਲਿਖਤੀ ਤੌਰ ਤੇ ਦਿੰਦਾ ਵੀ ਜੇ ਅਸੀਂ ਧਾਰਮਿਕ ਹੁਕਮ ਮੰਨਦੇ ਹਾਂ ਤਾਂ ਸਾਡੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਬੰਦ ਹੋ ਸਕਦੀ ਆ, ਜਿਹੜਾ ਚੋਣ ਕਮਿਸ਼ਨ ਸਾਡੀ ਰਜਿਸਟ੍ਰੇਸ਼ਨ ਬੰਦ ਕਰ ਦਿੰਦਾ ਹੈ ਨਾ, ਇਹੀ ਆ।
ਹੂੰ ਹੂੰ ਜੀ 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 ਇਦਾਂ ਹੀ ਹੈ।
It means we Akali Dal ਧਰਮ ਦਾ ਕੁੰਡਾ ਨਹੀਂ ਰੱਖਣਾ ਚਾਹੁੰਦਾ।
ਹੂੰ
ਹਰਿਆਣੇ 'ਚ ਜਾ ਕੇ ਕਹਿੰਦਾ ਸਾਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਦਿਓ।
ਹੂੰ ਹੂੰ
ਰਾਜਨੀਤੀਵਾਨ ਧਰਮ ਵਿੱਚ ਦਖਲ ਦੇਣਾ ਚਾਹੁੰਦੇ ਆ, ਪਰ ਧਰਮ ਦਾ ਦਖਲ ਆਪਣੇ ਤੇ ਨਹੀਂ ਹੋਣ ਦੇਣਾ ਚਾਹੁੰਦੇ।
ਹੂੰ ਮਤਲਬ ਡਬਲ ਸਟੈਂਡਰਡ ਹੋ ਗਏ।
ਦੋ ਡਬਲ ਸਟੈਂਡਰਡ ਦੇਖੋ ਤੁਸੀਂ, ਹਨਾ।
ਜੀ ਜੀ
ਹਰਿਆਣੇ ਵਿੱਚ ਕਹਿੰਦੇ ਆ ਵੀ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਦੀਆਂ, ਜੇ ਤੁਸੀਂ ਧਰਮ ਨਿਰਪੱਖ ਪਾਰਟੀ ਆ ਫਿਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾਲ ਤੁਹਾਡਾ ਕੀ ਅਸਰ ਆ?
ਹੂੰ ਮਤਲਬ ਫਿਰ ਤੁਸੀਂ ਵੀ ਆਪਣੇ ਆਪ ਨੂੰ ਡਿਕਲੇਅਰ ਕਰ ਦਿਓ ਪੰਜਾਬੀ ਪਾਰਟੀ, ਤੁਸੀਂ ਜਿੱਦਾਂ ਕੀਤਾ ਹੋਇਆ ਉਹਨੂੰ ਮੁੱਖ ਤੌਰ ਤੇ ਕਰ ਦਿਓ, ਇਹ Akali Dal ਵਾਲੇ ਛੱਡ ਦਿਓ ਫਿਰ ਇਹਦੇ 'ਚ।
ਹਾਂ ਬਿਲਕੁਲ, ਹਾਂ ਬਿਲਕੁਲ, ਇਹ ਇਹ ਹਾਂ ਸ਼੍ਰੋਮ ਆ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਤੁਸੀਂ ਉੱਥੇ ਤਿੰਗੜ ਰਹੇ ਆ।
ਹੂੰ
ਤੁਸੀਂ ਹਾਈ ਕੋਰਟ 'ਚ ਪਾਇਆ ਵੀ ਸਾਨੂੰ ਤਾਂ ਜੀ Akali Dal ਨੂੰ ਬਾਹਰ ਕੱਢਦਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚੋਂ। ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਸੰਸਥਾ ਹੈ, ਜੇ ਤੁਹਾਡਾ ਧਰਮ ਨਾਲ ਕੋਈ ਸੰਬੰਧ ਨਹੀਂ, ਤੁਸੀਂ ਕਹਿੰਦੇ ਹੋ ਵੀ ਜਿਹੜਾ ਚੋਣ ਕਮਿਸ਼ਨ ਨੇ ਸਾਡੀ ਰਜਿਸਟ੍ਰੇਸ਼ਨ ਬੰਦ ਕਰ ਦੇਣੀ ਆ, ਫਿਰ ਉੱਥੇ ਕਿਉਂ ਭੱਜੇ ਫਿਰਦੇ ਹੋ ਵੀ ਸਾਨੂੰ ਸ਼੍ਰੋਮਣੀ ਕਮੇਟੀ ਲੜਨ ਦੀ ਇਜਾਜ਼ਤ ਦਿਓ, ਹਰਿਆਣਾ ਗੁਰਦੁਆਰਾ ਕਮੇਟੀ ਲੜਨ ਦੀ ਇਜਾਜ਼ਤ ਦਿਓ?
ਜੀ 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 ਹੂੰ ਹੂੰ ਜੀ ਜੀ
ਪੰਜਾਬ ਵਿੱਚ ਤੁਸੀਂ ਕਹਿ ਰਹੇ ਹੋ ਸਾਡੀ ਰਜਿਸਟ੍ਰੇਸ਼ਨ, ਕਿਉਂਕਿ ਧਰਮ ਆ ਜਿਹੜਾ ਤੁਹਾਡੇ ਤੇ ਅਗਵਾਈ ਕਰ ਰਿਹਾ, ਤੁਸੀਂ ਧਰਮ ਦੀ ਅਗਵਾਈ ਨਹੀਂ ਕਬੂਲ ਰਹੇ, ਰਾਜਨੀਤੀਵਾਨ ਧਰਮ ਨੂੰ ਅਗਵਾਈ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਹੂੰ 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 ਮਤਲਬ ਮਤਲਬ ਧਰਮ ਦੀ ਵਰਤੋਂ ਕਰ ਲਵੋ ਜਿੱਥੇ ਹੁੰਦੀ ਹੈ, ਜਿੱਥੇ ਸਾਨੂੰ ਧਰਮ ਅਗਵਾਈ ਦੇਵੇ ਉਹ ਨਹੀਂ ਅਸੀਂ ਲੈਣੀ।
ਉੱਥੇ ਉੱਥੇ ਤੁਹਾਡੀ ਰਜਿਸਟ੍ਰੇਸ਼ਨ ਨਹੀਂ ਬੰਦ ਹੁੰਦੀ, ਉਹ ਨਹੀਂ। ਹਾਂ ਵੀ ਮਤਲਬ ਕਿ ਹੁਣ ਹੁਣ ਜਿਹੜੀ ਮੀਰੀ ਤੇ ਪੀਰੀ ਆ, ਜਿਹੜੀ ਪੀਰੀ ਕੀ ਆ?
ਹੂੰ
ਪੀਰੀ is ethics of religion and politics, ਹਨਾ, ਨੈਤਿਕ ਕਦਰਾਂ ਕੀਮਤਾਂ ਨੇ।
ਜੀ ਜੀ ਹੂੰ
ਸੋ ਨੈਤਿਕ ਕਦਰਾਂ ਕੀਮਤਾਂ ਨੂੰ Akali Dal ਪਿਛਲੇ ਪੰਜਾਹ ਸਾਲ ਤੋਂ ਹੀ ਛੱਡ ਚੁੱਕਿਆ,
ਔਰ ਇਹੀ ਨੈਤਿਕ ਕਦਰਾਂ ਕੀਮਤਾਂ ਸੀ ਨਾ ਕਿ Akali Dal ਆਪਣਾ ਜਿਹੜਾ ਨੈਤਿਕ ਹੱਕ ਗਵਾ ਚੁੱਕਿਆ ਹੈਗਾ ਪੂਰੀ ਕੌਮ ਨੂੰ ਜਿਹੜਾ ਲੀਡ ਕਰਨ ਦਾ।
ਗਵਾ ਚੁੱਕਿਆ। ਹਾਂਜੀ ਹਾਂਜੀ
ਇਹੋ ਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਬਕਾਇਦਾ ਰਿਟਨ ਹੈ।
ਬਿਲਕੁਲ ਇਹੀ ਲਿਖਿਆ ਹੋਇਆ। ਤੇ ਇਹ ਡਬਲ ਸਟੈਂਡਰਡ ਆ।
ਹੂੰ ਹੂੰ
ਦਲਜੀਤ ਸਿੰਘ ਚ ਅਸੀਂ ਵਾਰ-ਵਾਰ ਕਹਿੰਦੇ ਆ ਵੀ ਤਿੰਨ ਬੰਦਿਆਂ ਨੇ Akali Dal ਡੋਬਿਆ, ਬਰਜਿੰਦਰ ਸਿੰਘ ਹਮਦਰਦ ਨੇ, ਹਰਚਰਨ ਬੈਂਸ ਨੇ ਤੇ ਦਲਜੀਤ ਸਿੰਘ ਚੀਮਾ ਨੇ।
ਹੂੰ ਹੂੰ
ਹੁਣ Akali Dal ਉਸੇ ਦਲਜੀਤ ਸਿੰਘ ਚੀਮਾ ਨੂੰ ਮੁੜ ਕੇ ਲਿਆ ਰਿਹਾ ਵੀ ਇਹਨੂੰ ਇਹਨੂੰ ਪੁਨਰਗਠਨ ਕਰਨਾ ਹੋਵੇ।
ਹੂੰ ਹੂੰ ਹੂੰ
ਜਿਹੜੇ ਬੰਦਿਆਂ ਨੇ ਡੋਬਿਆ Akali Dal ਨੂੰ, ਜਿਨ੍ਹਾਂ ਨੇ ਸਿਧਾਂਤ ਤੇ ਨੈਤਿਕਤਾ ਨੂੰ ਤਬਾਹ ਕਰਿਆ ਜਿਨ੍ਹਾਂ ਲੋਕਾਂ ਨੇ, ਉਹ ਦੁਬਾਰੇ ਟੈਲੀਵਿਜ਼ਨ ਚੈਨਲਾਂ ਤੇ ਆ ਕੇ ਆਪਣਾ ਪੱਖ ਪੇਸ਼ ਕਰ ਰਹੇ ਆ।
ਹੂੰ
ਉਹ ਹਾਲੇ ਵੀ ਇਹ ਕਹਿ ਰਹੇ ਆ ਵੀ ਇਨਡਾਇਰੈਕਟਲੀ ਇਹ ਕਹਿ ਰਿਹਾ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਮੰਨਿਆ ਜਾਊਗਾ। It means ਦੋ ਦਸੰਬਰ ਦਾ ਹੁਕਮ ਨਹੀਂ ਮੰਨਿਆ ਜਾਊਗਾ।
ਨਾ ਹੀ ਉਹ ਸੱਤ ਮੈਂਬਰੀ ਕਮੇਟੀ ਵਾਲਾ ਹੋਗਾ।
ਕੋਈ ਸੱਤ ਮੈਂਬਰੀ ਜਿਹੜੀ Akal Takht ਨੇ ਸੱਤ ਮੈਂਬਰੀ ਬਣਾਈ ਆ ਉਹ ਨਹੀਂ ਹੋਊਗੀ।
ਹੂੰ
ਬਲਵਿੰਦਰ ਸਿੰਘ ਭੁੰਦੜ ਇੱਕ ਹੋਰ ਕਮੇਟੀ ਬਣਾਉਣਗੇ ਜਿਹਦੇ ਵਿੱਚ ਬੋਗਸ ਭਰਤੀ ਹੋਊਗੀ ਬਿਨਾਂ ਬੰਦਿਆਂ ਤੋਂ।
ਹੂੰ ਹੂੰ
ਉਹ ਬੋਗਸ ਮੈਂਬਰ ਨੇ ਜਿਹੜੇ ਉਹ ਡੈਲੀਗੇਟ ਬਣਨਗੇ, ਉਹ ਡੈਲੀਗੇਟ ਫਿਰ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਕੇ ਪ੍ਰਧਾਨ ਚੁਣ ਲੈਣਗੇ, ਹਨਾ।
ਹੂੰ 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 ਜੀ
ਹਾਲੇ ਤੱਕ ਗੁਰਬਚਨ ਸਿੰਘ ਤੇ ਗੁਰਮੁਖ ਸਿੰਘ ਦੀ ਇਹ ਹਿੰਮਤ ਨਹੀਂ ਸੀ ਵੀ ਉਹ Akal Takht ਦੇ ਹੁਕਮਾਂ ਦਾ ਓਹਲਾ ਕਰਕੇ ਨਾ ਆਪਣਾ ਉਹ ਵਰਸ਼ਨ ਭੇਜਦੇ।
ਹੂੰ ਜੀ ਹੂੰ
It means Akali Dal ਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਵੀ ਕੁਝ ਵਰਸ਼ਨ ਭੇਜਣ ਦੀ ਲੋੜ ਨਹੀਂ ਹੈਗੀ, ਹਨਾ, ਤੇ ਨਾ ਸਿਰਸੇ ਵਾਲੇ ਦੀ ਐਕਚੁਅਲ ਚਿੱਠੀ ਆ ਜਿਹੜੀ ਉਹ ਐਕਸਪੋਜ਼ ਹੋਈ ਆ।
ਹੂੰ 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 ਮਤਲਬ ਕਿਤੇ ਨਾ ਕਿਤੇ ਜੋ ਲੱਗ ਹੀ ਰਿਹਾ ਜਾਂ ਜਿਸ ਤਰੀਕੇ ਦੀਆਂ ਚਰਚਾਵਾਂ ਚੱਲਦੀਆਂ ਨੇ ਕਿ Akali Dal ਨੇ ਚਾਹਿਆ ਸੀ ਕਿ ਅਸੀਂ Akal Takht ਸਾਹਿਬ ਵਾਲਾ ਰੂਟ ਜਿਹੜਾ ਹੈ ਵਰਤ ਲਈਏ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਲੋਕੀ ਸ਼ਾਇਦ ਸਾਨੂੰ ਪ੍ਰਵਾਨ ਕਰ ਲੈਣਗੇ, ਪਰ ਇਸ ਤਰ੍ਹਾਂ ਦਾ ਜਿਹੜੇ ਜਿਹੋ ਜਿਹੇ ਫੈਸਲੇ ਆ ਗਏ, ਉਹ ਪੋਲੀਟੀਕਲ ਫੈਸਲੇ ਆ ਗਏ, ਉਹਨਾਂ ਤੋਂ ਹੁਣ ਮੰਨਣ ਨੂੰ ਬੜੀ ਆਨਾਕਾਨੀ ਕੀਤੀ ਜਾ ਰਹੀ।
ਹਾਂ, ਮਨ ਮਰਜ਼ੀਆਂ, ਹਾਂ ਵੀ ਇਦਾਂ
ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਸ੍ਰੀ Akal Takht ਸਾਹਿਬ ਤੋਂ ਜਿਹੜਾ ਫੈਸਲਾ ਸੀ ਕਿ ਤਿੰਨ ਦਿਨ ਦੇ ਅੰਦਰ ਅੰਦਰ ਜਿਹੜਾ ਹੈ ਅਸਤੀਫਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਮਨਜ਼ੂਰ ਹੋਵੇ, ਤਿੰਨ ਤੋਂ ਬਾਅਦ ਇਹ ਕਿਹਾ ਗਿਆ ਕਿ ਅਸੀਂ ਵੀਹ ਦਿਨ ਦਾ ਜਿਹੜਾ ਹੈ ਹੋਰ ਸਮਾਂ ਜਿਹੜਾ ਹੈ ਲੈ ਲਿਆ, ਉਹ ਵੀ ਜਿਹੜੇ ਹੈ ਬਾਈ ਦਿਨ, ਜੇ ਆਪਾਂ ਬਾਈ ਤਰੀਕ ਤੱਕ, ਉਹ ਵੀ ਹੁਣ ਜਿਹੜਾ ਹੈ ਖਤਮ ਹੋ ਚੁੱਕਾ ਹੈ।
ਮੁੱਕ ਗਿਆ। ਹਾਂਜੀ
ਹੁਣ ਜਿਹੜੀ ਆਪਾਂ ਕਹੀਏ ਕਿ ਸਟੋਰੀਜ਼ ਜਿਹੜੀਆਂ ਖਾਸ ਕਰਕੇ ਆਈਪੀ ਸਿੰਘ ਹੋਣਾਂ ਦੀ ਵੀ ਸਟੋਰੀ ਲੱਗੀ ਹੈ ਕਿ ਕਿਤੇ ਨਾ ਕਿਤੇ ਆਨੇ ਬਹਾਨੇ ਜਿਹੜਾ ਹੈਗਾ ਹੈ ਕਿ ਇੱਕ ਚਿੱਠੀ Akal Takht ਸਾਹਿਬ ਦੇ Jathedar ਕੋਲ ਜਾਂਦੀ ਹੈ ਕਿ ਸਾਨੂੰ ਜਿਹੜੀਆਂ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਲੀਗਲ ਕੰਪਲਸ਼ਨਸ ਹੈਗੀਆਂ ਨੇ, ਤੇ ਉਹਦੇ ਜੋ ਕਹਿੰਦੇ ਕਿ ਜਿਹੜੇ ਫੁਲਕਾ ਸਾਹਿਬ ਹੈਗੇ ਨੇ ਐਡਵੋਕੇਟ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਨੂੰ Akali Dal ਜਿਹੜਾ ਹੈ ਅਡਾਪਟ ਕਿਉਂ ਨਹੀਂ ਕਰ ਲੈਂਦਾ।
ਹਾਂਜੀ ਹਾਂਜੀ ਇਦਾਂ ਹੀ ਹੈ,
ਤੇ ਦੂਜੀ ਗੱਲ ਇਹ ਹੈਗੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਤੇ ਦੋ ਦਸੰਬਰ ਤੋਂ ਪਹਿਲਾਂ ਦਾ ਹੀ ਦਿੱਤਾ ਹੋਇਆ ਹੈ, ਹੁਣ ਦਿੱਤੇ ਹੋਏ ਅਸਤੀਫੇ ਨੂੰ ਵਰਕਿੰਗ ਕਮੇਟੀ ਨੇ ਪ੍ਰਮਾਣ ਕਰਨਾ, ਇਹਦੇ ਚ Akal Takht ਸਾਹਿਬ ਦਾ ਤਾਂ ਕੋਈ ਹੈ ਹੀ ਨਹੀਂ, ਤੇ ਫਿਰ ਕੀ ਇਹ ਸਾਰਾ ਪ੍ਰੋਪੇਗੈਂਡਾ ਹੈ ਜਾਂ ਇਹ ਚੀਜ਼ਾਂ ਮਤਲਬ ਕਿਤੇ ਨਾ ਕਿਤੇ ਸਾਈਡਲਾਈਨ ਕੱਢੀਆਂ ਜਾ ਰਹੀਆਂ ਨੇ?
ਪਹਿਲਾਂ ਦਾ ਦਿੱਤਾ ਹੋਇਆ ਬਿਲਕੁਲ। ਨਹੀਂ, ਜੇ Akal Takht ਸਾਹਿਬ ਦਾ ਨਹੀਂ ਵੀ ਹੈਗਾ, ਪ੍ਰਧਾਨ ਮੰਤਰੀ ਉੱਥੇ ਮੰਦਿਰ ਵਿੱਚ ਜਾ ਕੇ ਪੁਜਾਰੀਆਂ ਵਾਂਗ ਪੂਜਾ ਕਰਦਾ, ਉਹਨੂੰ ਤਾਂ ਕੋਈ ਚੋਣ ਕਮਿਸ਼ਨ ਨਹੀਂ ਪੁੱਛਦਾ, ਹਨਾ।
ਹੂੰ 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 ਜੀ ਜੀ ਜੀ
ਜੇ ਦੇਸ਼ ਦਾ ਪ੍ਰਧਾਨ, ਹੁਣ ਉਹ ਸਾਰੇ ਪੁਜਾਰੀ ਬਾਹਰ ਕੱਢ ਦਿੱਤੇ ਗਏ, ਚਾਰੇ ਜਿਹੜੇ ਉਹਨਾਂ ਦੇ ਉਹਨੇ ਮੁਖੀ ਨੇ ਆਚਾਰੀਆ ਉਹ ਬਾਹਰ ਕੱਢ ਦਿੱਤੇ ਗਏ।
ਹੂੰ ਹੂੰ ਜੀ ਜੀ ਹੂੰ
ਪ੍ਰਧਾਨ ਮੰਤਰੀ ਐਜ਼ ਏ ਪੰਡਤ ਜਾਂ ਐਜ਼ ਏ ਜਿਹੜਾ ਮੰਦਰ ਦਾ ਮੁਖੀ ਹੁੰਦਾ ਉਹਦੇ ਉਹਦੇ ਤੇ ਉਹ ਉਹ ਕਰਦਾ ਤੇ ਉਹਨੂੰ ਕੋਈ ਚੋਣ ਕਮਿਸ਼ਨ ਦਾ ਨਹੀਂ, ਤੁਸੀਂ ਕਾਹਤੋਂ ਡਰ ਰਹੇ ਹੋ, ਹਨਾ?
ਹੂੰ ਜੀ ਜੀ ਹੂੰ ਹੂੰ ਹੂੰ
ਸੋ ਇਹ ਇਹ ਬਿਲਕੁਲ ਗਲਤ ਆ। ਇਹ ਸਾਰਾ ਕੁਛ Akal Takht ਨੂੰ ਉਹਨਾਂ ਨੂੰ ਲੱਗਦਾ ਵੀ Jathedar ਅਨਪੜ੍ਹ ਨੇ, ਇਹਨਾਂ ਨੂੰ ਅੰਗਰੇਜ਼ੀ ਵਿੱਚ ਚਿੱਠੀਆਂ ਜਿਹੀਆਂ ਲਿਖ ਕੇ ਡਰਾ ਡਰੂ ਲਓ, ਜਾਂ ਪਿੱਛੋਂ ਜਿੱਦਾਂ ਵਿਰਸਾ ਸਿੰਘ ਵਲਟੋਹੇ ਵਰਗੇ ਆ ਉਹਦੇ ਘਰ ਗਏ ਸੀ Jathedar ਸਾਹਿਬ ਦੇ, ਧਮਕੀ ਦੇ ਕੇ ਆਏ ਆ। ਸੋ ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਲੋਕਾਂ ਦੀ ਸਰਕਾਰ ਨਹੀਂ ਹੈਗੀ ਹੁਣ, ਇਹ ਸਰਕਾਰ ਨਾ ਹੋਣ ਦੇ ਬਾਵਜੂਦ ਕਿੰਨੇ ਨੀਵੇਂ ਡਿੱਗੇ ਆ, ਕਿੰਨੀ ਅਸ਼ਲੀਲਤਾ ਭਰੀਆਂ ਜਿਹੜੀਆਂ ਜਿਹੜੇ ਦੋਸ਼ ਆ ਗਿਆਨੀ ਹਰਪ੍ਰੀਤ ਸਿੰਘ ਤੇ ਲਾਏ ਗਏ ਆ। ਜਦੋਂ ਇਹਨਾਂ ਦੀ ਸਰਕਾਰ ਹੁੰਦੀ ਹੋਊਗੀ ਇਹ ਕਿੰਨੇ ਨੀਵੇਂ ਡਿੱਗਦੇ ਹੋਣਗੇ ਔਰ ਕਿੰਨੀਆਂ ਧਮਕੀਆਂ ਪੁਲਿਸ ਰਾਹੀਂ ਜਾਂ ਇੰਟੈਲੀਜੈਂਸ ਰਾਹੀਂ ਜਥੇਦਾਰਾਂ ਨੂੰ ਦਵਾਉਂਦੇ ਹੋਣਗੇ। ਸੋ ਉਹ ਉਹ ਦੇਖਣ ਵਾਲੀ ਗੱਲ ਹੈਗੀ ਆ। ਸੋ ਸਪਸ਼ਟ ਰੂਪ ਵਿੱਚ Akali Dal ਜਿਹੜੇ ਹੈਗੇ ਆ ਵੀ ਚੋਣ ਕਮਿਸ਼ਨ ਵਾਲੇ ਚੱਕਰ ਦਾ ਬਹਾਨਾ ਲਾ ਰਿਹਾ। ਕੋਈ ਵੀ ਚੋਣ ਆ ਜਿਹੜੀ ਰੱਦ ਨਹੀਂ, ਕਿਨਾ ਕਿਸੇ ਦੀ ਵੀ ਰਜਿਸਟ੍ਰੇਸ਼ਨ ਰੱਦ ਨਹੀਂ ਹੋਊਗੀ। ਅਸੀਂ ਪਿਛਲੇ ਪ੍ਰੋਗਰਾਮ 'ਚ ਦੱਸਿਆ ਹੈਗਾ, ਚੋਣ ਕਮਿਸ਼ਨ ਨੇ ਸੁਪਰੀਮ ਕੋਰਟ ਵਿੱਚ ਐਫੀਡੈਵਿਟ ਦਿੱਤਾ ਹੋਇਆ ਵੀ ਸ਼ਿਵ ਸੈਨਾ ਤੇ Akali Dal ਆ ਧਰਮ ਨਾਲ ਜੁੜੀਆਂ ਹੋਈਆਂ ਪਾਰਟੀਆਂ ਨੇ, ਇਹ ਧਰਮ ਨਾਲ ਜੁੜੀਆਂ ਹੋਣ ਦੇ ਰਹਿਣ ਦੇ ਬਾਵਜੂਦ ਵੀ ਭਾਰਤ ਦੀ ਜਿਹੜੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਪਾਰਟਿਸਿਪੇਟ ਕਰ ਸਕਦੀਆਂ ਹੈਗੀਆਂ।
ਹੂੰ ਜੀ ਬਿਲਕੁਲ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਪਰਤਾਂ ਜਿਹੜੀਆਂ ਖੁੱਲਣੀਆਂ ਹੈਗੀਆਂ ਨੇ, ਕਿਤੇ ਨਾ ਕਿਤੇ ਇਹਨਾਂ ਮਸਲਿਆਂ ਦੇ ਵੀ ਜਿਹੜੇ ਨਿਬੇੜੇ ਨੇ ਜਾਂ ਕਿਤੇ ਨਾ ਕਿਤੇ ਜੱਗ ਜ਼ਾਹਿਰ ਹੋ ਜਾਣੇ ਹੈਗੇ ਨੇ, ਕਾਫੀ ਕੁਝ ਜਿਹੜਾ ਸਾਹਮਣੇ ਆ ਜਾਣਾ ਹੈ। ਇੱਕ ਤਰ੍ਹਾਂ ਦਾ ਇਤਿਹਾਸ ਹੀ ਆਪਾਂ ਕਹਿ ਲਈਏ ਕਿ ਚੱਲ ਰਿਹਾ ਹੈਗਾ ਔਰ ਇਤਿਹਾਸ ਹੀ ਜਿਹੜਾ ਕਿਤੇ ਨਾ ਕਿਤੇ ਰਚਿਆ ਜਾਣਾ ਹੈ ਜਦੋਂ ਇਹ ਸਾਰੇ ਜਿਹੜੇ ਫੈਸਲੇ ਨੇ ਉਹ ਲਿਖੇ ਜਾਣਗੇ।